ਫਿਲੌਰ ਦੇ ਨੈਸ਼ਨਲ ਹਾਈਵੇ ਵਿਖੇ ਉਸ ਸਮੇਂ ਹਫੜਾ ਤਫੜੀ ਮਚ ਗਈ, ਜਦੋਂ ਦਿਨ ਚੜ੍ਹਦੇ ਹੀ ਸੈਂਟ ਯੋਸਫ ਸਕੂਲ ਦੇ ਕੋਲ ਬਣੇ ਲੋਹੇ ਦੇ ਦਮੋਰੀਆ ਪੁਲ ਤੇ ਇੱਕ ਪ੍ਰਵਾਸੀ ਵਿਅਕਤੀ ਦੀ ਰੱਸੀ ਨਾਲ ਲਮਕਦੀ ਹੋਈ ਲਾਸ਼ ਮਿਲੀ, ਜਿਸ ਨੂੰ ਦੇਖ ਕੇ ਸਥਾਨਕ ਲੋਕਾਂ ਨੇ ਇਸ ਦੀ ਸੂਚਨਾ ਤੁਰੰਤ ਹੀ ਫਿਲੌਰ ਪੁਲਿਸ ਨੂੰ ਦਿੱਤੀ। ਉਕਤ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਫਿਲੌਰ ਦੇ ਏਐਸਆਈ ਸੁਭਾਸ਼ ਚੰਦਰ ਘਟਨਾ ਵਾਲੀ ਥਾਂ ਤੇ ਪੁੱਜੇ, ਜਿਨ੍ਹਾਂ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਦੇ ਮੁਰਦਾ ਘਰ ਵਿਖੇ ਪਹੁੰਚਾਇਆ। ਇਸ ਪੂਰੇ ਮਾਮਲੇ ਸੰਬੰਧੀ ਜਦੋਂ ਏਐਸਆਈ ਸੁਭਾਸ਼ ਚੰਦਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਮ੍ਰਿਤਕ ਦੀ ਜੇਬ ਵਿੱਚੋਂ ਇੱਕ ਮੋਬਾਈਲ ਫੋਨ ਅਤੇ ਇੱਕ ਆਧਾਰ ਕਾਰਡ ਬਰਾਮਦ ਹੋਇਆ ਹੈ ਤੇ ਜਿਸ ਦੀ ਪਹਿਚਾਣ ਫੇਕਨ ਸਾਹਨੀ ਪੁੱਤਰ ਤਿਲਕ ਸਾਹਨੀ ਬਿਹਾਰ ਵਜੋਂ ਹੋਈ ਹੈ। ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਫਿਲਹਾਲ ਮ੍ਰਿਤਕ ਵਿਅਕਤੀ ਦੇ ਮੌਤ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਪੂਰੀ ਸੱਚਾਈ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗੀ।
ਇੱਕ ਅਣਪਛਾਤੀ ਡੈੱਡ ਬੋਡੀ ਜਿਹੜੀ ਇੱਥੇ ਸੁਸਾਈਡ ਕੀਤੀ ਉਹਨੇ, ਫਾਹਾ ਲਿਆ ਆ ਤੇ ਉਸ ਸੰਬੰਧੀ ਜਿਹੜਾ ਮੈਂ ਐਂਬੂਲੈਂਸ ਜਿਹੜੀ ਮੰਗਾ ਲਈ ਹੈ ਤੇ ਉਹਦੇ ਆਧਾਰ ਕਾਰਡ, ਉਹਦਾ ਦੂਜਾ ਵੀ ਮੋਬਾਈਲ ਫੋਨ ਵੀ ਛੋਟਾ ਜਿਹਾ ਇੱਕ ਪਿਆ ਉਹਦੀ ਜੇਬ ਦੇ ਵਿੱਚੋਂ ਮੈਂ ਕੱਢ ਲਿਆ। ਉਹ ਮੈਂ ਸਾਰਾ ਪ੍ਰੂਫ ਕਰਕੇ ਤੇ ਉਹਦੇ ਘਰਦਿਆਂ ਨੂੰ ਬੁਲਾ ਕੇ ਤੇ ਫਿਰ ਇਹਦੇ ਬਾਰੇ ਛਾਣਬੀਣ ਕਰਦੇ ਹਾਂ।
ਪਤਾ ਲੱਗਾ ਕਿੱਥੇ ਦਾ?
ਨਹੀਂ, ਅਜੇ ਤਾਂ ਵੈਸੇ ਬਿਹਾਰ ਦਾ ਆ। ਕੋਈ ਨਹੀਂ, ਮੈਂ ਸਾਰੇ ਛਾਣਬੀਣ ਕਰਕੇ ਇਸ ਸੰਬੰਧੀ ਜਿਹੜਾ ਪਤਾ ਕਰ ਲਾਂਗਾ।
ਫਿਲੌਰ ਦੇ ਨੈਸ਼ਨਲ ਹਾਈਵੇ ਵਿਖੇ ਉਸ ਸਮੇਂ ਹਫੜਾ ਤਫੜੀ ਮਚ ਗਈ, ਜਦੋਂ ਦਿਨ ਚੜ੍ਹਦੇ ਹੀ ਸੈਂਟ ਯੋਸਫ ਸਕੂਲ ਦੇ ਕੋਲ ਬਣੇ ਲੋਹੇ ਦੇ ਦਮੋਰੀਆ ਪੁਲ ਤੇ ਇੱਕ ਪ੍ਰਵਾਸੀ ਵਿਅਕਤੀ ਦੀ ਰੱਸੀ ਨਾਲ ਲਮਕਦੀ ਹੋਈ ਲਾਸ਼ ਮਿਲੀ, ਜਿਸ ਨੂੰ ਦੇਖ ਕੇ ਸਥਾਨਕ ਲੋਕਾਂ ਨੇ ਇਸ ਦੀ ਸੂਚਨਾ ਤੁਰੰਤ ਹੀ ਫਿਲੌਰ ਪੁਲਿਸ ਨੂੰ ਦਿੱਤੀ। ਉਕਤ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਫਿਲੌਰ ਦੇ ਏਐਸਆਈ ਸੁਭਾਸ਼ ਚੰਦਰ ਘਟਨਾ ਵਾਲੀ ਥਾਂ ਤੇ ਪੁੱਜੇ, ਜਿਨ੍ਹਾਂ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਦੇ ਮੁਰਦਾ ਘਰ ਵਿਖੇ ਪਹੁੰਚਾਇਆ। ਇਸ ਪੂਰੇ ਮਾਮਲੇ ਸੰਬੰਧੀ ਜਦੋਂ ਏਐਸਆਈ ਸੁਭਾਸ਼ ਚੰਦਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਮ੍ਰਿਤਕ ਦੀ ਜੇਬ ਵਿੱਚੋਂ ਇੱਕ ਮੋਬਾਈਲ ਫੋਨ ਅਤੇ ਇੱਕ ਆਧਾਰ ਕਾਰਡ ਬਰਾਮਦ ਹੋਇਆ ਹੈ ਤੇ ਜਿਸ ਦੀ ਪਹਿਚਾਣ ਫੇਕਨ ਸਾਹਨੀ ਪੁੱਤਰ ਤਿਲਕ ਸਾਹਨੀ ਬਿਹਾਰ ਵਜੋਂ ਹੋਈ ਹੈ। ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਫਿਲਹਾਲ ਮ੍ਰਿਤਕ ਵਿਅਕਤੀ ਦੇ ਮੌਤ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਪੂਰੀ ਸੱਚਾਈ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗੀ।
ਇੱਕ ਅਣਪਛਾਤੀ ਡੈੱਡ ਬੋਡੀ ਜਿਹੜੀ ਇੱਥੇ ਸੁਸਾਈਡ ਕੀਤੀ ਉਹਨੇ, ਫਾਹਾ ਲਿਆ ਆ ਤੇ ਉਸ ਸੰਬੰਧੀ ਜਿਹੜਾ ਮੈਂ ਐਂਬੂਲੈਂਸ ਜਿਹੜੀ ਮੰਗਾ ਲਈ ਹੈ ਤੇ ਉਹਦੇ ਆਧਾਰ ਕਾਰਡ, ਉਹਦਾ ਦੂਜਾ ਵੀ ਮੋਬਾਈਲ ਫੋਨ ਵੀ ਛੋਟਾ ਜਿਹਾ ਇੱਕ ਪਿਆ ਉਹਦੀ ਜੇਬ ਦੇ ਵਿੱਚੋਂ ਮੈਂ ਕੱਢ ਲਿਆ। ਉਹ ਮੈਂ ਸਾਰਾ ਪ੍ਰੂਫ ਕਰਕੇ ਤੇ ਉਹਦੇ ਘਰਦਿਆਂ ਨੂੰ ਬੁਲਾ ਕੇ ਤੇ ਫਿਰ ਇਹਦੇ ਬਾਰੇ ਛਾਣਬੀਣ ਕਰਦੇ ਹਾਂ।
ਪਤਾ ਲੱਗਾ ਕਿੱਥੇ ਦਾ?
ਨਹੀਂ, ਅਜੇ ਤਾਂ ਵੈਸੇ ਬਿਹਾਰ ਦਾ ਆ। ਕੋਈ ਨਹੀਂ, ਮੈਂ ਸਾਰੇ ਛਾਣਬੀਣ ਕਰਕੇ ਇਸ ਸੰਬੰਧੀ ਜਿਹੜਾ ਪਤਾ ਕਰ ਲਾਂਗਾ।
ਫਿਲੌਰ ਦੇ ਨੈਸ਼ਨਲ ਹਾਈਵੇ ਵਿਖੇ ਉਸ ਸਮੇਂ ਹਫੜਾ ਤਫੜੀ ਮਚ ਗਈ, ਜਦੋਂ ਦਿਨ ਚੜ੍ਹਦੇ ਹੀ ਸੈਂਟ ਯੋਸਫ ਸਕੂਲ ਦੇ ਕੋਲ ਬਣੇ ਲੋਹੇ ਦੇ ਦਮੋਰੀਆ ਪੁਲ ਤੇ ਇੱਕ ਪ੍ਰਵਾਸੀ ਵਿਅਕਤੀ ਦੀ ਰੱਸੀ ਨਾਲ ਲਮਕਦੀ ਹੋਈ ਲਾਸ਼ ਮਿਲੀ, ਜਿਸ ਨੂੰ ਦੇਖ ਕੇ ਸਥਾਨਕ ਲੋਕਾਂ ਨੇ ਇਸ ਦੀ ਸੂਚਨਾ ਤੁਰੰਤ ਹੀ ਫਿਲੌਰ ਪੁਲਿਸ ਨੂੰ ਦਿੱਤੀ। ਉਕਤ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਫਿਲੌਰ ਦੇ ਏਐਸਆਈ ਸੁਭਾਸ਼ ਚੰਦਰ ਘਟਨਾ ਵਾਲੀ ਥਾਂ ਤੇ ਪੁੱਜੇ, ਜਿਨ੍ਹਾਂ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਦੇ ਮੁਰਦਾ ਘਰ ਵਿਖੇ ਪਹੁੰਚਾਇਆ। ਇਸ ਪੂਰੇ ਮਾਮਲੇ ਸੰਬੰਧੀ ਜਦੋਂ ਏਐਸਆਈ ਸੁਭਾਸ਼ ਚੰਦਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਮ੍ਰਿਤਕ ਦੀ ਜੇਬ ਵਿੱਚੋਂ ਇੱਕ ਮੋਬਾਈਲ ਫੋਨ ਅਤੇ ਇੱਕ ਆਧਾਰ ਕਾਰਡ ਬਰਾਮਦ ਹੋਇਆ ਹੈ ਤੇ ਜਿਸ ਦੀ ਪਹਿਚਾਣ ਫੇਕਨ ਸਾਹਨੀ ਪੁੱਤਰ ਤਿਲਕ ਸਾਹਨੀ ਬਿਹਾਰ ਵਜੋਂ ਹੋਈ ਹੈ। ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਫਿਲਹਾਲ ਮ੍ਰਿਤਕ ਵਿਅਕਤੀ ਦੇ ਮੌਤ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਪੂਰੀ ਸੱਚਾਈ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗੀ।
ਇੱਕ ਅਣਪਛਾਤੀ ਡੈੱਡ ਬੋਡੀ ਜਿਹੜੀ ਇਹ ਤੇ ਸੁਸਾਈਡ ਕੀਤੀ ਉਹਨੇ, ਫਾਹ ਲਿਆ ਆ ਤੇ ਉਸ ਸੰਬੰਧੀ ਜਿਹੜਾ ਮੈਂ ਐਂਬੂਲੈਂਸ ਜਿਹੜੀ ਮੰਗਾ ਲਈ ਹੈ ਤੇ ਉਹਦੇ ਆਧਾਰ ਕਾਰਡ, ਉਹਦਾ ਦੂਜਾ ਵੀ ਮੋਬਾਈਲ ਫੋਨ ਵੀ ਛੋਟਾ ਜਿਹਾ ਇੱਕ ਪਿਆ ਉਹਦੀ ਜੇਬ ਦੇ ਵਿੱਚੋਂ ਮੈਂ ਕੱਢ ਲਿਆ। ਉਹ ਮੈਂ ਸਾਰਾ ਪ੍ਰੂਫ ਕਰਕੇ ਤੇ ਉਹਦੇ ਘਰਦਿਆਂ ਨੂੰ ਬੁਲਾ ਕੇ ਤੇ ਫਿਰ ਇਹਦੇ ਬਾਰੇ ਛਾਣਬੀਣ ਕਰਦੇ ਹਾਂ।
ਪਤਾ ਲੱਗਾ ਕਿੱਥੇ ਦਾ?
ਨਹੀਂ, ਅਜੇ ਤਾਂ ਵੈਸੇ ਬਿਹਾਰ ਦਾ ਆ। ਕੋਈ ਨਹੀਂ, ਮੈਂ ਸਾਰੇ ਛਾਣਬੀਣ ਕਰਕੇ ਇਸ ਸੰਬੰਧੀ ਜਿਹੜਾ ਪਤਾ ਕਰ ਲਾਂਗਾ।